ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ ਤੇ ਅਸੀਂ ਵੀ ਵਧੀਆ ਹਾਂ। ਸ਼ੁਰੂ ਕਰਦੇ ਹਾਂ ਅੱਜ ਦਾ ਬਲੌਗ। ਅੱਜ ਦਾ ਬਲੌਗ ਸ਼ੁਰੂ ਹੋਣ ਲੱਗਿਆ ਜੀ ਮਾਰਨਿੰਗ ਤੋਂ। ਮਾਰਨਿੰਗ ਦੇ ਵੱਜ ਗਏ ਨੇ 9:30, 9:45 ਦਾ ਟਾਈਮ ਹੋ ਚੁੱਕਿਆ ਤੇ ਆਪਾਂ ਨਹਾ ਧੋ ਕੇ ਹੋ ਗਏ ਸੀਗੇ ਰੈਡੀ ਤੇ ਬੱਚੇ ਵੀ ਨਹਾ ਲਏ ਤੇ ਮੈਂ ਵੀ ਨਹਾ ਕੇ ਹੋ ਗਈ ਤਿਆਰ। ਤੇ ਹੁਣ ਲੱਗੀ ਸੀਗੀ ਰੋਟੀ ਬਣਾਉਣ। ਆਪਣੇ ਬਣ ਰਹੇ ਨੇ ਜੀ ਪਰੌਂਠੇ ਆਲੂ ਵਾਲੇ। ਤੇ ਅੱਜ ਵੀ ਕੁਝ ਖਾਸ ਦਿਨ ਆ, ਅੱਜ ਆਪਾਂ ਨੇ ਜਾਣਾ ਜੋਬਨ ਦੇ ਸਕੂਲ 'ਚ। ਅੱਜ ਹੈਗੀ ਹੈ ਜੀ ਜੋਬਨ ਦੀ ਪੀਟੀਐਮ। ਦੇਖੋ ਜੋਬਨ ਨੇ ਕੀ ਰੰਗ ਲਾਏ ਹੋਣਗੇ ਪੇਪਰਾਂ 'ਚ, ਜਾ ਕੇ ਪਤਾ ਚੱਲੂਗਾ ਤਾਂ ਹੁਣ ਸਕੂਲ 'ਚ। ਤੇ ਹੁਣ ਬਣ ਰਹੇ ਸੀ ਪਰੌਂਠੇ ਤੇ ਬੱਚੇ ਦੋਨੇ ਖਾਣ ਲੱਗੇ ਹੋਏ ਨੇ, ਮੈਂ ਬਣਾ ਰਹੀ ਸੀ ਦੇਖੋ। ਤੇ ਆਲੂ ਨਾ ਮੈਂ ਆਟੇ ਦੇ ਵਿੱਚ ਹੀ ਗੁੰਨ ਲਏ ਸੀਗੇ, ਉਹੀ ਆਲੂ ਸੀ ਉਸ ਦਿਨ ਮੈਂ ਬ੍ਰੈਡ ਬਣਾਏ ਸੀਗੇ ਜਿਹੜੇ, ਜਿਸ ਦਿਨ ਗੁਲਗੁਲੇ ਬਣਾਏ ਸੀਗੇ, ਉਹ ਆਲੂ ਬਚ ਗਏ ਸੀਗੇ। ਮੁੜ ਕੇ ਅਸੀਂ ਕੁਝ ਬਣਾਇਆ ਨਹੀਂ ਕਿਉਂਕਿ ਮੈਂ ਬਿਮਾਰ ਹੋ ਗਈ ਸੀ, ਤਾਂ ਕਰਕੇ ਕੁਝ ਬਣਿਆ ਨਹੀਂ ਹੈਗਾ। ਫਿਰ ਉਹ ਆਲੂ ਨਾ ਮੈਂ ਆਟੇ 'ਚ ਗੁੰਨ ਲਏ, ਹੁਣ ਬੱਚੇ ਪਰੌਂਠੇ ਖਾ ਰਹੇ ਨੇ। ਆਲੂ ਨੇ ਵਿੱਚ ਹੀ ਮਟਰ ਨੇ, ਦੇਖੋ ਗ੍ਰੀਨ ਗ੍ਰੀਨ। ਲੈ ਬੱਚੇ, ਸੋਮੂ ਤੁਸੀਂ ਠੀਕ ਹੋ ਕੇ ਬੈਠੋ ਬੈੱਡ ਤੇ। ਆ ਬੈਠੇ ਨੇ ਬੱਚੇ ਦੋਨੇ, ਠੀਕ ਹੋ ਕੇ ਬੈਠੋ ਬੈੱਡ ਤੇ। ਤੇ ਅੱਜ ਜਾਣਾ ਆਪਾਂ ਨੇ ਜੋਬਨ ਦੇ ਸਕੂਲ 'ਚ, ਜੋਬਨ ਦਾ ਫਾਈਨਲ ਰਿਜ਼ਲਟ ਅੱਜ। ਤੇ ਦੇਖਦੇ ਫਿਰ ਜਾ ਕੇ ਕੀ ਬਣਦਾ ਸਕੂਲ 'ਚ। ਹੁਣ ਰੋਟੀ ਪਾਣੀ ਖਾ ਲਈਏ ਤੇ ਬੱਚਿਆਂ ਨੂੰ ਵੀ ਖਵਾ ਦਈਏ ਤੇ ਫਿਰ ਆਪਾਂ ਚੱਲਾਂਗੇ। ਤੇ ਝਾੜੂ ਵਗੈਰਾ ਮੈਂ ਲਾਤਾ ਸੀ। ਤੇ ਇੱਕ ਗੱਲ ਹੋਰ, ਕੱਲ ਮੈਂ ਕਣਕ ਵੀ ਧੋਈ ਸੀ। ਮੈਂ ਨਾਲੇ ਇੰਨੀ ਬਿਮਾਰ ਸੀ, ਦਵਾਈ ਲੈ ਕੇ ਆਈ ਸੀਗੀ ਟੈਸਟ ਕਰਵਾ ਕੇ। ਟੈਸਟਾਂ ਦੇ ਵਿੱਚ ਥੋੜੇ ਜਿਹੇ ਸੈੱਲ ਘਟੇ ਹੋਏ ਆ ਰਹੇ ਸੀਗੇ ਤੇ ਥੋੜਾ ਜਿਹਾ ਟਾਈਫਾਇਡ ਸੀਗਾ ਹਲਕਾ ਜਿਹਾ, ਤੇ ਮੇਰੇ 'ਚ ਬਲੱਡ ਹੈਗਾ 8 ਗ੍ਰਾਮ। ਤੇ ਤਾਂ ਕਰਕੇ ਫਿਰ ਕੱਲ ਦਵਾਈ ਲਿਆਂਦੀ ਸੀਗੀ। ਦਵਾਈ ਲਿਆ ਕੇ ਮੈਂ ਨਾ ਦਵਾਈ ਲੈ ਕੇ ਰੈਸਟ ਕੀਤੀ ਤੇ ਬੱਚੇ ਭੇਜਤੇ ਸੀ ਇਹਨਾਂ ਦੇ ਦਾਦਾ ਦਾਦੀ ਕਣੀ, ਉਧਰ ਹੀ ਇਹਨਾਂ ਨੇ ਰੋਟੀ ਪਾਣੀ ਖਾਧਾ ਕਿਉਂਕਿ ਮੇਰੇ ਤੋਂ ਤਾਂ ਕੱਲ ਕੁਝ ਵੀ ਨਹੀਂ ਹੋਇਆ ਹੈਗਾ। ਤੇ ਤਾਂ ਕਰਕੇ ਫਿਰ ਕੱਲ ਮੈਂ ਜਦੋਂ ਦਵਾਈ ਲੈ ਕੇ ਥੋੜੀ ਜਿਹੀ ਠੀਕ ਹੋਈ, ਉਸ ਤੋਂ ਬਾਅਦ ਮੈਂ ਧੋਤੀ ਕਣਕ। ਮੈਂ ਕਿਹਾ ਚਲੋ ਆਟਾ ਖਤਮ ਹੋਣ ਵਾਲਾ ਹਨਾ, ਕਣਕ ਵੀ ਧੋ ਦਈਏ। ਤੇ ਤਾਂ ਕਰਕੇ ਹੁਣ ਕਣਕ ਅੱਜ ਆਪਾਂ ਤੁਹਾਨੂੰ ਦਿਖਾ ਦਈਏ, ਉਹ ਪਈ ਆ ਮੰਜੇ ਤੇ ਪਾਈ ਹੋਈ ਆ ਕਣਕ, ਉਹ ਸੀਗੀ। ਤੇ ਹਜੇ ਮੈਂ ਮੰਜੇ ਤੇ ਹੀ ਪਾਤੀ। ਮੈਂ ਕਿਹਾ ਚਲੋ ਆ ਗਏ ਜਦੋਂ ਹਨਾ, ਜੋਵੀ ਦੇ ਸਕੂਲੋਂ ਜਾ ਕੇ ਆ ਗਏ, ਫਿਰ ਆਪਾਂ ਇਹਨੂੰ ਨੀਚੇ ਵਿਛਾ ਦਾਂਗੇ, ਫਿਰ ਛੇਤੀ ਸੁੱਕ ਜੂਗੀ। ਚਲੋ ਠੀਕ ਹੈ ਜੀ, ਹੁਣ ਬਣਾ ਦਈਏ ਰੋਟੀ ਤੇ ਬਣੇ ਰਹੋ ਬਲੌਗ ਦੇ ਨਾਲ। ਜੋ ਵੀ ਅੱਜ ਦੀ ਰੁਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਜੋਬਨ ਦੇ ਧੜਕਣ ਨਹੀਂ ਤੇਜ਼ ਹੋਈ ਪਈ?
ਹੋ ਰਹੀ ਹੈ।
ਰਿਜ਼ਲਟ ਜੋਬਨ ਦਾ, ਧੜਕਣ ਮੇਰੀ ਤੇਜ਼ ਹੋਈ ਪਈ ਆ, ਤੇਜ਼ ਹੋਈ ਪਈ ਆ ਹਨਾ। ਸੋਮੂ, ਤੇਰੀ ਤਾਂ ਨਹੀਂ ਤੇਜ਼ ਹੋਈ ਧੜਕਣ? ਸੋਮੂ ਦਾ
ਮੇਰੀ ਹੋ ਰਹੀ ਹੈ, ਮੇਰੇ ਹੌਲ ਪਈ ਜਾਂਦੇ ਨੇ, ਕੀ ਹੋਊ ਮੇਰਾ?
ਪਈ ਜਾਂਦੇ ਨੇ। ਰੋਟੀ ਪਾਣੀ ਖਾ ਲਿਆ, ਹੁਣ ਹੋ ਗਏ ਸੀ ਫ੍ਰੀ। ਰੋਟੀ ਪਾਣੀ ਖਾ ਕੇ ਸਾਰੇ ਹੋ ਗਏ ਤਿਆਰ ਤੇ ਮੈਂ ਕਿਹਾ ਮੈਂ ਦਵਾਈਆਂ ਲੈ ਲਾਂ।
ਹੁਣ ਚੱਲੇ ਆ ਵੀਰਾ ਦੇ ਸਕੂਲ ਤੇ।
ਹਾਂ, ਹੁਣ ਚੱਲੀਏ ਵੀਰਾ ਦੇ ਸਕੂਲ 'ਚ। ਸੋਮੂ ਨੂੰ ਪਾਪਾ ਦੀ ਯਾਦ ਤਾਂ ਨਹੀਂ ਆਉਂਦੀ ਹੁਣ?
ਆਉਂਦੀ ਹੈ।
ਸੋਮੂ ਨੂੰ ਪਾਪਾ ਦੀ ਯਾਦ ਆਈ ਜਾਂਦੀ ਹੈ ਸਵੇਰੇ ਸ਼ਾਮ ਰੋਜ਼। ਕਹਿੰਦਾ ਮੈਂ ਡੈਡੀ ਕੋਲੇ ਜਾਣਾ। ਹੁਣ ਦੱਸੋ ਮੈਂ ਇਹਨੂੰ ਕਿਵੇਂ ਛੱਡ ਕੇ ਆਵਾਂ ਡੈਡੀ ਕੋਲੇ?
ਡੈਡੀ ਕਿਹੜਾ ਹੁਣ ਆਇਆ ਵੀ ਮੋਟਰ ਤੇ ਬੈਠਾ ਵੀ ਤੁਰ ਕੇ ਵਗ ਜਾਂਗੇ ਜਾਂ ਸਕੂਟਰੀ ਤੇ ਵਗ ਜਾਂਗੇ। ਹਾਂ ਗੁੰਨੂ?
ਨਾ, ਗੱਡੀ 'ਚ ਚੱਲਾਂਗੇ।
10:15 ਹੋ ਗਏ।
ਗੱਡੀ 'ਚ ਨਹੀਂ, 9:30 ਹੋਏ ਨੇ।
10:30 ਦਾ ਟਾਈਮ ਆ ਤੇਰਾ ਬੱਚਾ।
10:30, 9, 10:30 ਹੋਏ ਨੇ। ਮੰਮਾ।
ਹਾਏ ਓਏ, ਕੀ ਬਣੂ ਮੇਰਾ?
ਚਪੇੜਾਂ ਪੈਣਗੀਆਂ। ਡੈਡੀ ਪਤਾ ਕੀ ਕਹਿੰਦੇ? ਕਹਿੰਦੇ ਤੂੰ ਤੇ ਸੋਹਮ ਸਕੂਟਰੀ ਤੇ ਹੋ ਜਾਓ, ਜੋਬਨ ਨੂੰ ਭਜਾ ਕੇ ਲਿਆਇਓ ਮੂਹਰੇ।
ਹੈਪੀ ਮਿਲੀਅਨ।
ਕਹਿੰਦੇ ਜੋਬਨ ਨੂੰ ਮੂਹਰੇ ਸਕੂਟਰੀ ਮੂਹਰੇ ਭਜਾ ਭਜਾ ਕੇ ਲਿਆਇਓ, ਇੱਕ ਕਹਿੰਦੇ ਡੰਡਾ ਲੈ ਜਾ ਨਾਲ ਤੇ ਜੋਬਨ ਦੇ ਡੰਡੇ ਲਾਉਂਦੀ ਆਈਂ ਤੇ ਮਗਰ ਮੂਹਰੇ ਭਜਾਉਂਦੀ ਲਿਆਈਂ ਸੋਹਮ ਨੂੰ, ਜੋਬਨ ਨੂੰ ਸਕੂਟਰੀ ਦੇ ਮੂਹਰੇ ਬਿਠਾ ਕੇ। ਮੈਂ ਤੇ ਸੋਹਮ ਸਕੂਟਰੀ ਤੇ ਹੋਵਾਂਗੇ, ਤੂੰ ਮੂਹਰੇ ਮੂਹਰੇ ਭੱਜਿਆ ਆਈਂ, ਠੀਕ ਆ? ਜਿੱਥੇ ਰੁਕ ਜਾ ਕਰੇਗਾ ਉੱਥੇ ਡੰਡਾ ਪਿਆ ਕਰੂ। ਜੇ ਐਂ ਸੀਨ ਹੋ ਜੇ ਜੋਬਨ, ਕਿਵੇਂ ਲੱਗੂ ਤੈਨੂੰ? ਵਧੀਆ ਲੱਗੂ? ਫੇਰ ਜਦ ਤਾਂ ਟੀਵੀ ਨਹੀਂ ਲੋਟ ਆਇਆ ਪੇਪਰਾਂ 'ਚ, ਕਦੇ ਟੀਵੀ ਦੇ ਦਿਓ, ਕਦੇ ਫੋਨ ਦੇ ਦਿਓ।
ਫੋਨ ਕਿੱਥੇ ਦੇਖਿਆ ਹੈ?
ਹਾਂ।
ਮੈਂਨੇ ਤਾਂ ਫੋਨ ਨਹੀਂ ਦੇਖਿਆ।
ਆਹ ਦੇਖੋ ਕਿੱਥੇ ਬੈਠਾ
ਸੀ ਫੋਨ ਦੀ ਤੈਨੂੰ। ਉਹ ਤਾਂ ਮੈਂ ਹੀ ਨਹੀਂ ਦਿੱਤਾ ਤੈਨੂੰ, ਤਾਂ ਪੂਰੀ ਤੋੜ ਲੱਗੀ ਆ ਫੋਨ ਦੀ। ਚਲੋ ਚੱਲੀਏ ਹੁਣ, 10:15 ਹੋ ਗਏ, ਭੱਜ ਲਓ ਫਟਾਫਟ।
10:15।
ਇੱਕ ਰੁਮਾਲ ਲਿਆਵਾਂ ਮੈਂ।
ਰੁਮਾਲ ਲਿਆਓ। ਮੇਰੀ ਰੋਟੀ ਬਹੁਤ ਨਿਕਲ ਰਹੀ ਹੈ ਅੱਜ।
ਰੋਜੀ ਨਿਕਲ ਰਹੀ ਹੈ?
ਉਹ ਕੀ ਚਮਕ ਰਿਹਾ ਓਏ? ਸਾਈਕਲ ਚਮਕ ਰਿਹਾ।
ਹੈ?
ਯੈਸ।
ਕੀ?
ਚਲੋ ਬਸ।
ਕੀ ਹੋ ਗਿਆ?
ਚਲੋ, ਪੱਖੇ ਲਾਈਟਾਂ ਬੰਦ ਕਰੋ ਤੇ ਗੇਟ ਲਾਓ।
ਚਲੋ, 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 ਭੱਜ ਲਓ ਓਏ।
ਹਾਂਜੀ, ਜੋਵੀ ਦੇ ਸਕੂਲੋਂ ਆ ਗਏ ਸੀ ਤੇ ਜੋਵੀ ਦਾ ਰਿਜ਼ਲਟ ਬਹੁਤ ਵਧੀਆ ਆਇਆ। ਜੋਵੀ ਡਰਦਾ ਸੀਗਾ ਵੀ ਪਤਾ ਨਹੀਂ ਕੀ ਹੋਊ, ਕੀ ਨਹੀਂ ਹੋਊ। ਤੇ ਵੈਸੇ ਤਾਂ ਇਹਨਾਂ ਨੂੰ ਪਤਾ ਹੀ ਹੁੰਦਾ ਨਾ ਬੱਚਿਆਂ ਨੂੰ, ਜਦੋਂ ਪੇਪਰ ਦੇ ਕੇ ਆਉਂਦੇ ਆ ਤਾਂ ਆ ਕੇ ਦੱਸ ਦਿੰਦਾ ਹੁੰਦਾ, ਮੰਮਾ ਇੰਨੇ ਨੰਬਰ ਆ ਜਾਣਗੇ, ਆਹ ਸਬਜੈਕਟ ਚੋਂ ਇੰਨੇ ਆ ਜਾਣਗੇ, ਇਹਦੇ ਚੋਂ ਇੰਨੇ ਆ ਜਾਣਗੇ। ਇਹਨਾਂ ਦਾ ਤਾਂ ਐਸਟੀਮੇਟ ਲਾਇਆ ਹੁੰਦਾ। ਅੱਜ ਕੱਲ੍ਹ ਦੇ ਬੱਚੇ ਤੁਹਾਨੂੰ ਪਤਾ ਵੀ ਬਹੁਤ ਜ਼ਿਆਦਾ ਤੇਜ਼ ਨੇ ਤੇ ਆਪਣੇ ਟਾਈਮ 'ਚ ਔਖਾ ਹੁੰਦਾ ਸੀਗਾ। ਤੇ ਹੁਣ ਤਾਂ ਐਂ ਵੀ ਸਮੈਸਟਰਾਂ ਦੇ ਵਿੱਚ ਚੱਲਦੀ ਆ ਨਾ study, first semester, second semester, ਇਹਨਾਂ ਨੂੰ ਕੋਈ ਜ਼ਿਆਦਾ ਇੰਨਾ ਔਖਾ ਨਹੀਂ ਲੱਗਦਾ। ਪਹਿਲਾਂ ਆਪਣੇ ਟਾਈਮ 'ਚ ਹੁੰਦਾ ਸੀਗਾ ਵੀ ਇਕੱਠੇ ਹੀ ਪੇਪਰ ਹੁੰਦੇ ਹੁੰਦੇ ਸੀ ਹਨਾ, ਇੱਕ ਸਮੈਸਟਰ 'ਚ ਹੀ ਹੁੰਦਾ ਸੀ ਸਾਰਾ ਕੁਝ। ਤੇ ਹੁਣ ਕੋਈ ਇੰਨਾ ਔਖਾ ਨਹੀਂ ਲੱਗਦਾ ਬੱਚਿਆਂ ਨੂੰ, ਬਹੁਤ ਵਧੀਆ ਨੰਬਰ ਆਏ ਨੇ ਤੇ ਜੋਵੀ ਦੇ, ਤੇ ਮੈਡਮ ਵੀ ਕਹਿੰਦੇ ਨੇ ਵੀ ਬਹੁਤ ਵਧੀਆ ਆਏ ਨੇ। ਬਾਕੀ ਫਿਰ ਅਸੀਂ ਇਹਦੇ ਟਿਊਸ਼ਨ ਟੀਚਰ ਕੋਲ ਚਲੇ ਗਏ ਤੇ ਉੱਥੇ ਸਾਨੂੰ ਟਾਈਮ ਲੱਗ ਗਿਆ, ਫਿਰ ਆਉਂਦੇ ਹੋਏ ਮੰਮੀ ਦੇ ਘਰੇ ਚਲੇ ਗਏ। ਹੁਣ ਆਏ ਸੀ ਘਰੇ, ਆ ਕੇ ਕੱਪੜੇ ਚੇਂਜ ਕਰੇ ਆ ਤੇ ਕਣਕ ਮੈਂ ਮੰਜੇ ਤੋਂ ਲਾਹ ਕੇ ਥੱਲੇ ਵਿਛਾਈ ਆ ਚਾਦਰ ਦੇ ਉੱਪਰ। ਹੁਣ ਬੱਚੇ ਕਹਿੰਦੇ ਸਾਨੂੰ ਲੱਗੀ ਆ ਭੁੱਖ, ਟਾਈਮ ਵੱਜ ਗਿਆ, 1:30 ਵੱਜ ਗਿਆ ਤੇ ਦੁਪਹਿਰ ਦਾ। ਹੁਣ ਇਹਨਾਂ ਨੂੰ ਲੱਗੀ ਆ ਭੁੱਖ ਤੇ ਸੋਹਮ ਨੂੰ ਦਿੱਤੀ ਆ ਦੇਖੋ ਮੈਗੀ ਬਣਾ ਕੇ। ਜੋਵੀ ਨੂੰ ਮੈਂ ਕਿਹਾ, ਮੈਂ ਕਿਹਾ ਤੂੰ ਵੀਰੇ ਨੂੰ ਮੈਗੀ ਖਵਾ। ਸਾਡੇ ਕੋਲੇ ਨਾ ਫਿੱਕੇ ਚੌਲ ਪਏ ਸੀਗੇ, ਕੱਲ੍ਹ ਬਣਾਏ ਸੀ, ਪਤਾ ਨਹੀਂ ਮੈਂ ਜਦੋਂ ਬਿਮਾਰ ਸੀ ਉਦੋਂ ਬਣਾਏ ਸੀਗੇ ਹਨਾ, ਕੜ੍ਹੀ ਚੌਲ ਖਾਧੇ ਸੀ ਜਦੋਂ ਅਸੀਂ, ਤੇ ਉਹ ਪਏ ਸੀ ਥੋੜ੍ਹੇ ਜਿਹੇ। ਮੈਂ ਜੋਵੀ ਨੂੰ ਕਿਹਾ, ਮੈਂ ਕਿਹਾ ਮੈਨੂੰ ਵੀ ਭੁੱਖ ਲੱਗ ਰਹੀ ਆ ਕਿਉਂਕਿ ਰੋਟੀ ਇੰਨੀ ਹਜੇ ਵਧੀਆ ਨਹੀਂ ਲੱਗਦੀ, ਇੱਕ ਰੋਟੀ ਖਾਧੀ ਸੀ ਮੈਂ ਸਵੇਰੇ।
ਤੇ ਖਾ ਕੇ ਦਵਾਈ ਲੈ ਕੇ ਚਲੇ ਗਏ ਸੀ। ਤੇ ਇਹਦੇ 'ਚ ਆਪਣੇ ਚੌਲ ਪਏ ਨੇ, ਹੁਣ ਮੈਂ ਇਹਨੂੰ ਪਿਆਜ਼ ਕੱਟ ਕੇ ਨਾ ਚੌਲਾਂ ਨੂੰ ਤੜਕਾ ਲਾ ਲੂੰਗੀ ਤੇ ਅਸੀਂ ਦੋਨੇ ਜਾਣੇ, ਮੈਂ ਤੇ ਜੋ ਵੀ, ਚੌਲ ਖਾ ਲਾਂਗੇ। ਆ ਦੇਖੋ, ਫਰਿੱਜ 'ਚ ਪਏ ਸੀਗੇ ਤੇ ਮੈਂ ਚੌਲਾਂ ਨੂੰ ਤੜਕਾ ਲਾ ਲੈਂਦੀ ਹਾਂ। ਮੈਂ ਕਿਹਾ ਚਲੋ ਮੈਂ ਤੇ ਜੋ ਵੀ ਚੌਲ ਖਾ ਲਾਂਗੇ, ਸੋਹਮ ਨੂੰ ਮੈਗੀ ਬਣਾਤੀ। ਬਾਕੀ ਸ਼ਾਮ ਦਾ ਦੇਖਾਂਗੇ ਸ਼ਾਮ ਨੂੰ ਕੀ ਬਣਨਾ, ਕੀ ਬਣਾਉਣਾ। ਤੇ ਕਣਕ ਮੈਂ ਪਾਤੀ ਸੀਗੀ ਧੁੱਪੇ ਚਾਦਰ ਤੇ, ਪਹਿਲਾਂ ਮੰਜੇ ਤੇ ਪਈ ਸੀ। ਦੇਖੋ ਹੁਣ ਮੈਂ ਚਾਦਰ ਤੇ ਪਾਤੀ ਪਿੱਛੇ ਕਣਕ, ਦਿਖਦੀ ਨਹੀਂ ਹਨਾ ਇੱਥੋਂ, ਇੱਥੋਂ ਦਿਸੂਗੀ, ਧੁੱਪ ਬਹੁਤ ਤੇਜ਼ ਆ। ਤੌਲੀਆ ਵੀ ਗਿਰ ਗਿਆ ਨੀਚੇ, ਉਹ ਪਾਤੀ ਕਣਕ ਮੈਂ ਚਾਦਰ ਦੇ ਉੱਪਰ ਤੇ ਮੰਜਾ ਖੜਾ ਕਰਤਾ ਅੰਦਰ, ਕਿਉਂਕਿ ਮੰਜਾ ਫਿਰ ਖਰਾਬ ਹੋ ਜਾਊਗਾ ਧੁੱਪੇ, ਧੁੱਪ ਬਹੁਤ ਤੇਜ਼ ਹੁੰਦੀ ਆ ਤਾਂ ਕਰਕੇ। ਚਲੋ ਠੀਕ ਹੈ ਜੀ, ਹੁਣ ਲਾ ਲਈਏ ਚੌਲਾਂ ਨੂੰ ਤੜਕਾ, ਭੁੱਖ ਲੱਗੀ ਪਈ ਆ ਮੈਨੂੰ ਵੀ, ਜੋਬਨ ਨੂੰ ਵੀ। ਫਿਰ ਦੇਖਦੇ ਆ, ਜੋ ਵੀ ਰੂਟੀਨ ਹੋਊਗੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਚਾਹ ਪਾਰਟੀ ਸ਼ੁਰੂ ਹੋ ਗਈ, ਚਾਹ ਨਾਲ ਬ੍ਰੈਡ।
ਆਪ ਚੱਲ ਤਾਂ ਮੈਂ ਖਾਊਂਗਾ।
ਖਾ ਲਾ ਜਿਹੜਾ ਖਾਣਾ। ਇਹ ਆਪਣੇ ਬ੍ਰੈਡ ਬਣੇ ਪਏ ਨੇ, ਸਿੰਪਲ ਬ੍ਰੈਡ ਨੇ ਇਕੱਲੇ, ਬਸ ਬੇਸਣ ਲਾ ਕੇ ਫਰਾਈ ਕੀਤੇ ਹੋਏ ਨੇ। ਨਾਲ ਚਾਹ ਆ ਗਈ ਮੇਰੀ ਤੇ ਜੋਬਨ ਦੀ, ਸੋਹਮ ਦੀ ਠੰਡੀ ਹੋਣੀ ਪਾਈ ਹੋਈ ਆ। ਜੋ ਵੀ ਅੱਜ ਸਾਨੂੰ ਕੀ ਖਵਾਏਗਾ? ਅੱਜ ਤੂੰ ਪਾਸ ਹੋ ਗਿਆ। ਸੋਹਮ ਨੇ ਤਾਂ ਉਹਦੇ ਪੇਸਟਰੀਆਂ ਲਿਆਂਦੀਆਂ ਸੀ, ਤੂੰ ਕੀ ਖਵਾਏਂਗਾ ਅੱਜ?
ਮੈਂ ਕੁਛ ਨਹੀਂ।
ਕਿਉਂ? ਕਿਉਂ ਨਹੀਂ ਖਵਾਉਂਦਾ ਕੁਛ?
ਆਲੂ ਪੂਰੀਆਂ ਬਣਾ ਲਿਓ, ਛੋਲੇ ਪੂਰੀਆਂ।
ਨਹੀਂ ਨਹੀਂ, ਛੋਲੇ ਪੂਰੀਆਂ ਨਹੀਂ।
ਓਏ ਮੈਂ ਨਹੀਂ ਖਾਣੇ।
ਅਸੀਂ ਮੋਮੋਜ਼ ਖਾਵਾਂਗੇ ਅੱਜ ਕਿ ਪੀਜ਼ਾ ਖਾਈਏ?
ਮੈਨੂੰ ਨਹੀਂ ਪਸੰਦ ਮੋਮੋਜ਼।
ਪੀਜ਼ਾ।
ਜੇ ਖਾਊਂਗਾ ਮੈਂ ਸਪਰਿੰਗ ਰੋਲ ਖਾਊਂਗਾ।
ਚੱਲ ਦੇਖਦੇ ਅੱਜ। ਜੋਬਨ ਦੇ ਪਾਸ ਹੋਣ ਦੀ ਖੁਸ਼ੀ ਚ ਅੱਜ ਗੁਲਗੁਲੇ ਦੁਬਾਰੇ ਬਣ ਰਹੇ ਨੇ, ਦੇਖ ਲੈ। ਹੈਂ? ਖਾਓਗੇ? ਗੁਲਗੁਲੇ ਆਪਣੇ ਮੁੱਕ ਗਏ ਨਾ?
ਹਾਂ, ਹੋਣਗੇ।
ਦੋ ਚਾਰ ਕੁ ਹੋਣਗੇ। ਗੁਲਗੁਲੇ ਅੱਜ ਹੋ ਗਏ ਖਤਮ ਆਪਣੇ। ਪਾਣੀ ਪਿਆ ਸੀ ਮਿੱਠਾ ਗੁੜ ਵਾਲਾ, ਜੱਗ ਭਰ ਕੇ ਰੱਖਿਆ ਮੇਰਾ ਫਰਿੱਜ ਚ ਲਾ ਕੇ, ਤੇ ਮੈਂ ਕਿਹਾ ਚਲੋ ਹੁਣ ਮੈਂ ਫ੍ਰੀ ਸੀ, ਹੁਣ ਮੈਂ ਬਣਾ ਦਾਂ ਗੁਲਗੁਲੇ। ਇੱਕ ਤਾਂ ਆਪਣੇ ਗਵਾਂਢੀਆਂ ਨੂੰ ਦੇਣੇ ਨੇ ਗੁਲਗੁਲੇ, ਗਵਾਂਢੀ ਨਾ ਆਪਣੇ ਰੁੱਸ ਜਾਣ। ਤੇ ਉਹਦੇ ਦੀਦੀ ਹੁਣੀਆਂ ਨੂੰ ਦਿੱਤੇ ਨਹੀਂ ਸੀ, ਕਿਉਂਕਿ ਉਹਦੇ ਮੈਂ ਬਣਾਏ ਹੀ ਘੱਟ ਸੀਗੇ, ਕੁਛ ਮੰਮੀ ਨੂੰ ਦਿੱਤੇ ਸੀ ਥੋੜੇ ਜਿਹੇ, ਕੁਛ ਮੈਂ ਰੱਖ ਲਏ ਸੀਗੇ ਬੱਚਿਆਂ ਕਰਕੇ, ਮੈਂ ਬਿਮਾਰ ਸੀ ਉਦੋਂ ਵੀ। ਤੇ ਹੁਣ ਅੱਜ ਥੋੜੀ ਜਿਹੀ ਠੀਕ ਆ, ਮੈਂ ਕਿਹਾ ਚਲੋ ਫ੍ਰੀ ਸੀ, ਮੈਂ ਕਿਹਾ ਚਲੋ ਦੁਬਾਰੇ ਪਾਣੀ ਪਿਆ, ਗੁਲਗੁਲੇ ਬਣਾ ਦਈਏ ਅੱਜ, ਨਾਲੇ ਗਵਾਂਢੀਆਂ ਨੂੰ ਖਵਾ ਦਈਏ, ਨਾਲੇ ਉਧਰ ਮੰਮੀ ਕਨੀ ਭੇਜ ਦਾਂਗੇ, ਥੋੜੇ ਜਿਹੇ ਆਪਾਂ ਰੱਖ ਲਾਂਗੇ ਹਨਾ।
ਉਹ ਕਾ ਮਿਲਿਆ ਸੀ ਮੈਨੂੰ।
ਕਿਉਂਕਿ ਬਣੇ ਬਹੁਤ ਵਧੀਆ ਸੀਗੇ ਗੁਲਗੁਲੇ, ਪੋਲੇ ਪੋਲੇ ਬਣੇ ਸੀਗੇ, ਤਾਂ ਕਰਕੇ ਆਪਣਾ ਦੁਬਾਰੇ ਬਣਾਉਣ ਦਾ ਦਿਲ ਕੀਤਾ।
ਗੱਗੀ ਕਹਿੰਦੇ ਮੈਨੂੰ ਕੋਰੀਅਰ ਕਰ ਦਿਓ। ਉਹਨਾਂ ਦਾ ਫੋਨ ਆਇਆ ਸੀ, ਕਹਿੰਦੇ ਕੀ ਕਰ ਦੋ? ਮੈਂ ਤਾਂ ਦੁਬਾਰੇ ਗੁਲਗੁਲੇ ਬਣਾਉਣ ਲੱਗੀ ਆ, ਕਹਿੰਦੇ ਮੈਨੂੰ ਵੀ ਭੇਜ ਦਿਓ। ਮੈਂ ਕਿਹਾ ਠੀਕ ਆ। ਮੈਂ ਥੱਕ ਜੂੰਗੀ ਖੜੀ ਖੜੀ। ਹੁਣ ਚੁੱਲ੍ਹੇ ਤੇ ਵਧੀਆ ਸੀ, ਚੁੱਲ੍ਹੇ ਤੇ ਹਜੇ ਆਪਣੇ ਧੁੱਪ ਪਈ ਆ। ਟਾਈਮ ਵੱਜ ਗਏ ਸ਼ਾਮ ਦੇ 4:20। ਨਹੀਂ ਚੁੱਲ੍ਹੇ ਤੇ ਬਣਾ ਲੈਂਦੇ। ਮੈਂ ਕਿਹਾ ਚੱਲ ਹੁਣ ਮੈਂ ਫ੍ਰੀ ਆ ਵੀ ਬਣਾ ਲਾ, ਫਿਰ ਰੋਟੀ ਸਬਜ਼ੀ ਦਾ ਹੋ ਜਾਊਗਾ ਸ਼ਾਮ ਨੂੰ। ਉਸ ਦਿਨ ਵੀ ਮੈਂ ਜੋ ਬਣੀ ਬਿਮਾਰ ਹੋਈ ਆ, ਮੈਂ ਤੜਕੇ ਉੱਠ ਕੇ ਘਿਓ ਕੱਢਣ ਲੱਗ ਗਈ, ਮੱਖਣੀ ਬਣਾਈ ਪਈ ਸੀ। ਮੈਂ ਰਾਤ ਨੂੰ 10-11 ਵਜੇ ਤੱਕ ਮੱਖਣੀ ਬਣਾਈ, ਠੀਕ ਆ। ਸਵੇਰ ਨੂੰ ਉੱਠ ਕੇ ਮੈਂ ਘਿਓ ਕੱਢਣ ਲੱਗ ਗਈ, ਖਾਧਾ ਪੀਤਾ ਕੁਛ ਹੈ ਨਹੀਂ ਸੀ, ਜ਼ਿਆਦਾ ਟਾਈਮ ਖੜੀ ਰਹੀ, ਬਸ ਉਹਦੇ ਨਾਲ ਹੀ ਉੱਦਾਂ ਹੀ ਮੈਂ ਬਿਮਾਰ ਹੋਈ ਆ। ਕੰਮਾਂ ਦਾ ਲਾਲਚ ਹੋ ਜਾਂਦਾ, ਖਾਣ ਪੀਣ ਦਾ ਆਪਾਂ ਧਿਆਨ ਨਹੀਂ ਦਿੰਦੇ, ਤਾਂ ਬਿਮਾਰ ਹੋ ਜਾਂਦੇ ਆ। ਜੋ ਵੀ
ਹੂੰ।
ਗੁਲਗੁਲਿਆਂ ਨਾਲ ਸਰ ਜੂਗਾ ਕਿ ਬਾਹਰ ਖਵਾਏਗਾ ਕੁਛ ਸਾਨੂੰ?
ਮੇਰੇ ਕੋਲ ਕਿੱਥੇ ਪੈਸੇ ਨੇ?
ਕਿਉਂ, ਮਾੜੇ ਮੋਟੇ ਤਾਂ ਹੋਣਗੇ ਹੀ।
ਵੀਰਾ।
20 ਰੁਪਈਏ ਨੇ।
ਵੀਰਾ, ਵੀਰਾ।
20 ਰੁਪਏ ਦਾ ਕੀ ਆਊਗਾ?
ਵੀਰਾ ਆਈ ਬੋਲ ਆਏ।
ਲਾਉਣਾ।
ਲਾ ਦੇ ਇਹਨੂੰ ਟੀਵੀ।
ਗੁਲਗੁਲੇ ਬਣ ਰਹੇ, ਬਣਨ ਵਾਲੀ ਨੇ।
ਬਸ ਬਣ ਕੇ ਕੱਢ ਦਿੰਦੇ, ਥੋੜੇ ਜਿਹੇ ਪਕਾ ਕੇ ਕੱਢ ਦਿੰਦੇ। ਮੈਨੂੰ ਕੱਚੇ ਜਿਹੇ ਨਹੀਂ ਵਧੀਆ ਲੱਗਦੇ, ਚਾਹੇ ਥੋੜੇ ਜਿਹੇ ਕਾਲੇ ਹੋ ਜਾਣ, ਐ ਹੁੰਦਾ ਵੀ ਬਸ ਪੱਕੇ ਹੋਣ, ਵਿੱਚੋਂ ਕੱਚਾ ਜਿਹਾ ਆਟਾ ਨਹੀਂ ਵਧੀਆ ਲੱਗਦਾ। ਉਹਦੇ ਵੀ ਆਪਣੇ ਘੈਂਟ ਬਣੇ ਸੀ ਗੁਲਗੁਲੇ ਤਾਂ।
ਮੰਮੀ ਦਾ ਕੰਮ ਦੇਖੋ ਓਏ।
ਜੋ ਹੁਣ ਬਿਮਾਰ ਹੋਈ ਪਈ ਆ।
ਨੀਚੇ ਗਲੇ ਉੱਪਰ ਬਹਿ ਗਏ।
ਮੈਂ ਨਾ ਕੁਰਸੀ ਲਾ ਕੇ ਚੜੀ ਆ ਸੈਲਫ ਤੇ, ਸੈਲਫ ਉੱਚੀ ਆ। ਟਾਈਫਾਇਡ ਆ ਮੈਨੂੰ ਥੋੜਾ ਜਿਹਾ ਆਇਆ ਉਹਦੇ ਵਿੱਚ ਟੈਸਟ ਦੇ ਵਿੱਚ, ਉਹਦੇ ਕਰਕੇ ਕਮਜ਼ੋਰੀ ਜੀ ਮਹਿਸੂਸ ਹੁੰਦੀ ਆ। ਇੰਨਾ ਟਾਈਮ ਨਹੀਂ ਖੜਿਆ ਜਾਣਾ, ਗੁਲਗੁਲੇ ਕਾਫੀ ਹੋ ਜਾਣਗੇ, ਟਾਈਮ ਬਹੁਤ ਲੱਗੂ, ਗੈਸ ਤੇ ਤਾਂ ਵੱਧ ਟਾਈਮ ਲੱਗਦਾ।
ਇੱਕ ਗੱਲ ਹੋਰ, ਆਪਣੇ ਗੁਲਗੁਲੇ 'ਚ ਥੋੜੀ ਥੋੜੀ ਮਿਰਚ ਦੀ।
ਮਿਰਚ ਵਾਲੇ ਗੁਲਗੁਲੇ। ਪਤਾ ਕੀ ਆ, ਮਿਰਚ ਕਿਉਂ ਲੱਗਦੀ ਆ ਗੁਲਗੁਲਿਆਂ 'ਚ? ਜਿਹੜਾ ਤੇਲ ਆ ਇਹਦੇ ਵਿੱਚ, ਆਪਾਂ ਨੇ ਕੱਲ ਮਿਰਚਾਂ ਨਹੀਂ ਸੀ ਫਰਾਈ ਕੀਤੀਆਂ, ਲਾਲ ਮਿਰਚਾਂ?
ਹਾਂ।
ਆਪਾਂ ਨੇ ਭੜਥਾ ਬਣਾਇਆ ਸੀ, ਕੜੀ ਚੌਲ ਖਾਦੇ ਸੀ ਜਦੋਂ, ਕੱਲ ਦੀ ਗੱਲ ਆ ਕਿ ਪਰਸੋਂ ਦੀ, ਕੜੀ ਚੌਲ ਖਾਦੇ ਸੀ, ਉਹਦੇ ਆਪਾਂ ਮਿਰਚਾਂ ਫਰਾਈ ਕਰੀਆਂ ਤੇ ਲਾਲ।
ਪਰਸੋਂ।
ਹੁਣ ਜੋ ਮੈਨੂੰ ਗੁਲਗੁਲਿਆਂ ਦੇ ਵਿੱਚ ਮਿਰਚ ਲੱਗੀ ਜਾਂਦੀ। ਮੈਂ ਕਿਹਾ ਮੈਂ ਕਦੋਂ ਕਿਹਾ ਵੀ ਗੁਲਗੁਲਿਆਂ 'ਚ ਮਿਰਚ ਹੈ ਨਹੀਂ? ਕਹਿੰਦਾ ਮੰਮੀ ਤੁਸੀਂ ਖਾ ਕੇ ਦੇਖੋ। ਮੈਂ ਕਿਹਾ ਹੋ ਸਕਦੀ ਆ, ਆਪਾਂ ਨੇ ਮਿਰਚਾਂ ਫਰਾਈ ਕਰੀਆਂ ਤੀਆਂ ਤੇਲ ਦੇ ਵਿੱਚ, ਕੁਛ ਨਹੀਂ ਹੁੰਦਾ, ਇੰਨਾ ਕੁ ਤਾਂ ਚੱਲਦਾ ਹੈਗਾ। ਮੈਂ ਹੁਣ ਬਣਾਉਂਗੀ ਸੈਲਫ ਤੇ ਬਹਿ ਕੇ ਗੁਲਗੁਲੇ, ਕਿਉਂਕਿ ਮੇਰੇ ਤੋਂ ਇੰਨਾ ਟਾਈਮ ਖੜਿਆ ਨਹੀਂ ਜਾਂਦਾ। ਮੈਨੂੰ ਆਇਆ ਵੀ ਫਰਿੱਜ ਖਾਲੀ ਹੋ ਜੂ, ਜੱਗ ਪਿਆ ਸੀ ਫਰਿੱਜ 'ਚ, ਮੈਂ ਕਿਹਾ ਚੱਲ ਬਣਾ ਕੇ ਨਾ ਕੰਮ ਨਿਬੇੜ ਲਈਏ ਪਰੇ। ਇੰਨਾ ਟਾਈਮ ਫਿਰ ਮੈਂ ਕਿੱਥੇ ਖੜੂੰਗੀ, ਤਾਂ ਹੀ ਤਾਂ ਮੈਂ ਤੈਨੂੰ ਉਹਦੇ ਮੈਂ ਚੁੱਲ੍ਹੇ 'ਤੇ ਬਣਾਏ ਸੀਗੇ। ਉਹ ਤਾਂ ਖਾਣ 'ਚ ਤਾਂ ਵਧੀਆ ਨੇ।
ਹੂੰ, ਪੋਲੇ ਪੋਲੇ ਨੇ।
ਬਸ ਮਿਰਚ ਆ ਥੋੜੀ ਜਿਹੀ ਗੁਲਗੁਲਿਆਂ 'ਚ, ਮਿਰਚ ਵਾਲੇ ਗੁਲਗੁਲੇ।
ਥੋੜੀ ਜੀ ਆ ਬਸ।
ਕੁਛ ਨਹੀਂ, ਇੰਨਾ ਕੁ ਤਾਂ ਚੱਲਦਾ ਰਹਿੰਦਾ।
ਯਾ, ਮਿਰਚ ਵਾਲੇ ਗੁਲਗੁਲੇ।
ਸੱਚੀ ਨਹੀਂ ਭੁੱਖ ਤੁਹਾਨੂੰ ਰੋਟੀ?
ਨਾ।
ਨਾ।
ਸੱਚੀ ਨਹੀਂ ਖਾਂਦਾ?
ਨਾ।
ਮੈਂ ਆਟਾ ਗੁੰਨ ਲਿਆ, ਦਾਲ ਨੂੰ ਵੀ ਤੜਕਾ ਲਾ ਲਿਆ, ਗੁਲਗੁਲੇ ਬਣਾ ਕੇ ਰੱਖਤੇ, ਭਾਂਡੇ ਵੀ ਮਾਂਜਤੇ।
ਗੁਲਗੁਲੇ।
ਜੋ ਉਹਨੂੰ ਕਿਹਾ ਸੀ ਵੀ ਬਾਹਰ ਖਵਾ ਦੇ ਸੀ। ਹੁਣ ਕਹਿਣਾ ਮੈਂ ਤੁਹਾਨੂੰ ਕਿਹਾ ਸੀ।
ਕਿਹਾ ਤਾਂ ਹੈਗਾ ਜੋ ਤੁਸੀਂ ਇੱਥੇ ਬੈਠੇ ਸੀਗੇ।
ਕੀ ਕਿਹਾ ਸੀ?
ਮੈਂ ਕਿਹਾ ਆਪਾਂ ਬਰਗਰ ਖਾ ਲੈਂਦੇ ਆ ਤੇ ਉਹ ਗੋਲਗੱਪੇ ਤੇ ਆ ਸੋਮੂ ਲਈ ਮੋਮੋਜ਼।
ਅੱਛਾ, ਮੈਂ ਤਾਂ ਸੁਣਿਆ ਨਹੀਂ, ਮੈਂ ਤਾਂ ਹੁਣ ਸੁਣਿਆ।
ਤੁਸੀਂ ਬੋਲੇ ਹੋ।
ਹੁਣ ਤਾਂ ਮੈਂ ਸਾਰਾ ਕੁਝ ਕਰ ਲਿਆ। ਮੈਂ ਕਿਹਾ ਚੱਲ ਗੁਲਗੁਲੇ ਖਾ ਲਿਆ, ਅੱਜ ਗੁਲਗੁਲਿਆਂ ਦੀ ਪਾਰਟੀ ਹੋ ਗਈ। ਕੱਲ ਨੂੰ ਖਾ ਲਾਂਗੇ, ਹਨਾ?
ਕੱਲ ਕੀ ਆ?
ਕੱਲ ਨੂੰ ਕੀ ਖਵਾਏਗਾ? ਕੱਲ ਨੂੰ ਦਹੀਂ ਵਾਲੇ ਗੋਲਗੱਪੇ ਖਾ ਕੇ ਆਵਾਂਗੇ।
ਮੈਨੂੰ ਨਹੀਂ ਪਸੰਦ।
ਵਧੀਆ ਹੁੰਦੇ ਨੇ।
ਦਹੀਂ ਤਾਂ ਮੈਨੂੰ ਹੀ ਨਹੀਂ ਵਧੀਆ ਲੱਗਦਾ।
ਹਰੀ ਵਿੱਚ ਹਰੀ ਚਟਨੀ ਪਾ ਕੇ ਕਰਾਰੇ ਹੁੰਦੇ ਨੇ।
ਤੁਹਾਡੇ ਕੇ ਕਰਿਆ ਨੂੰ, ਤੁਹਾਡੇ ਕੇ ਕਰਿਆ ਨੂੰ।
ਇੱਧਰ ਹੋਇਆ, ਉੱਤੇ ਡੱਬੇ ਨਾਲ ਸਿੱਟਦੀ ਪਿੱਛੇ।
ਤੁਹਾਡੇ ਕੇ ਕਰਿਆ ਨੂੰ।
ਤੁਸੀਂ ਕੀ ਕਰਕੇ ਆਏ ਹੁਣ ਅੰਦਰ ਦੋਵੇਂ ਜਣੇ?
ਖੇਡ ਕੇ ਆਇਆ, ਕੁਸ਼ਤੀ ਕਰਕੇ ਆਇਆ, ਰੈਸਲਿੰਗ।
ਰੈਸਲਿੰਗ।
ਰੈਫਰੀ ਵੀ ਮੈਂ ਹੀ ਬਣਿਆ ਹੋਇਆ ਸੀਗਾ, 1 2 3 ਕਰਨ ਨੂੰ, ਮਾਰਨ ਨੂੰ ਵੀ ਮੈਂ ਹੀ ਲੱਗਿਆ ਪਿਆ ਸੀਗਾ। ਹਨਾ ਸੋਮੂ?
ਹੋਰ ਕੁਛ?
ਬਸ ਤੁਹਾਡੀ ਆ ਵੀਡੀਓ ਬਣਾ ਕੇ ਅਸੀਂ ਫੇਰ ਰੈਸਲਿੰਗ ਕਰਾਂਗੇ, ਕੁੱਟਾਂਗੇ ਇੱਕ ਦੂਜੇ ਨੂੰ।
ਇਹਨੇ ਰੋਣ ਲੱਗ ਜਾਣਾ, ਇਹਨੇ ਰੋਂਦੇ ਨੇ ਉਰੇ ਆਉਣਾ ਮੇਰੇ ਕੋਲ।
ਮੈਂ ਮਾਰਦਾ ਹੀ ਨਹੀਂ।
ਸੋਮ ਨਹੀਂ।
ਮੈਂ ਨਹੀਂ ਤਾਂ ਕੇ ਮਾਰਦਾ ਹੀ ਨਹੀਂ, ਹਨਾ ਸੋਮੂ? ਹਨਾ? ਮੇਰੀ ਲੱਤਾਂ ਨੂੰ ਚਿੰਬੜ ਗਿਆ। ਵਿੰਗਾ ਆ।
ਚੱਲ ਵਲੌਗ ਬਣਾ।
ਵਲੌਗ ਬਣਾ ਲਿਆ।
ਤੁਸੀਂ ਕੀ ਕਰ ਰਹੇ ਹੋ ਹੁਣ?
ਮੇਰਾ ਚਿਮਟਾ ਹੋ ਗਿਆ ਸੀ।
ਉਹ ਚ ਕੀ ਬਣਾਇਆ ਕੜਾਹੀ ਚ?
ਦਾਲ ਨੂੰ ਤੜਕਾ ਲਾਇਆ।
ਦਿਖਾਓ।
ਧੋਣੀ ਦੀ ਦਾਲ। ਕਿਉਂ, ਯਕੀਨ ਨਹੀਂ ਸੀ?
ਇੱਕ ਪੀਲੀ ਚੀਜ਼ ਇੰਨੀ ਉਹ ਬ੍ਰਾਈਟ ਕਿੰਦੀ ਐ। ਆ ਦੇਖੋ। ਉਹ ਛੱਡ। ਆਈ।
ਜਾਓ ਖੇਡ ਲਓ ਤੁਸੀਂ, ਭੱਜ।
ਬਾਏ।
ਬਾਏ ਬਾਏ।
ਚਲੋ ਚੱਲੀਏ।
ਚੱਲੂ ਓਏ।
ਉਹ ਛੱਡ ਤਾਂ ਸਹੀ।
ਹਾਂਜੀ, ਰੋਟੀ ਪਾਣੀ ਖਾ ਕੇ ਹੋ ਗਏ ਸੀਗੇ ਫ੍ਰੀ ਤੇ ਗੁਲਗੁਲੇ ਆਪਣੇ ਬਣ ਗਏ ਸੀ ਤੇ ਆਪਾਂ ਆਪਣੇ ਗਵਾਂਢੀਆਂ ਨੂੰ ਵੀ ਖਵਾਏ ਗੁਲਗੁਲੇ ਤੇ ਉਧਰ ਮੰਮੀ ਦੇ ਘਰੇ ਵੀ ਦੇ ਆਏ ਸੀ। ਅਸੀਂ ਰੋਟੀ ਖਾ ਕੇ ਨਾ ਤੁਰ ਕੇ ਚਲੇ ਗਏ ਸੀ। ਮੈਂ ਕਿਹਾ ਚਲੋ ਨਾਲੇ ਸੈਰ ਹੋ ਜੂਗੀ ਵੀ ਨਾਲੇ ਆਪਾਂ ਗੁਲਗੁਲੇ ਦੇ ਆਵਾਂਗੇ ਨਾਨੀ ਦੇ ਘਰੇ। ਤਿੰਨੇ ਜਾਣੇ ਚਲੇ ਗਏ ਸੀਗੇ ਰੋਟੀ ਪਾਣੀ ਖਾ ਕੇ ਤੇ ਹੁਣ ਹੋ ਗਏ ਸੀ ਫ੍ਰੀ, ਭਾਂਡੇ ਵਗੈਰਾ ਮਾਂਜ ਤੇ ਕਿਚਨ ਆਪਣੀ ਕਲੀਨ ਹੋ ਗਈ ਤੇ ਹੁਣ ਲੱਗੇ ਸੀਗੇ ਸੌਣ।
ਥੱਕ ਗਈ ਅੱਜ ਮੈਂ ਗੁਲਗੁਲੇ ਬਣਾ ਕੇ। ਬੱਚੇ ਆ ਬੈਠੇ ਟੀਵੀ ਦੇਖਦੇ ਨੇ ਦੋਨੇ ਜਾਣੇ, ਟੀਵੀ ਚੱਲ ਰਿਹਾ ਇਹਨਾਂ ਦਾ, ਆਰਾਮ ਨਾਲ ਬੈਠੇ ਨੇ ਦੋਏ ਜਾਣੇ। ਮੈਂ ਦੁੱਧ ਵਗੈਰਾ ਗਰਮ ਕਰਕੇ ਹਟੀ ਸੀ ਤੇ ਦਵਾਈ ਲੈ ਕੇ ਹਟੀ ਸੀ ਤੇ ਸੋਹਮ ਨੂੰ ਦਵਾਈ ਦਿੱਤੀ ਸੀ। ਇਹ ਸੀ ਜੀ ਅੱਜ ਦਾ ਆਪਣਾ ਬਲੌਗ। ਬਲੌਗ ਨੂੰ ਲਾਈਕ ਕਰਿਓ, ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਜੀ ਅਗਲੇ ਬਲੌਗ 'ਚ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੂੰ ਵੀ ਕਰ ਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
Good night.
Good night.
Bye bye.
Bye bye.
ਕਿਹੜੀ ਕਲਾਸ 'ਚ ਹੋ ਗਿਆ ਤੂੰ?
LKG ਚ।
LKG 'ਚ ਹੋ ਗਿਆ ਸੋਮੂ। ਜੋ ਵੀ ਤੂੰ ਕਿਹੜੀ ਕਲਾਸ 'ਚ ਹੋ ਗਿਆ? 8th। ਜੋ ਵੀ 8th class 'ਚ ਹੋ ਗਿਆ। ਮੇਰੇ ਦੋਨੇ ਲੱਡੂ ਪਾਸ ਹੋ ਗਏ ਹਨਾ, ਹਨਾ? ਗੁੱਡ ਬੁਆਏ ਨੇ ਦੋਨੇ ਬੱਚੇ, ਹਨਾ?
ਮੰਮਾ, ਮੈਂ ਤਾਂ ਪਾਸ ਹੋਣੀ।
ਤੂੰ ਵੀ ਪਾਸ ਹੋ ਗਿਆ, ਵੀਰਾ ਵੀ ਪਾਸ ਹੋ ਗਿਆ, ਹਨਾ?
ਹੁਣ ਆਪਾਂ ਸਕੂਲ ਜਾਣਾ।
ਹੁਣ ਸਕੂਲੇ ਜਾਣਾ, ਫਿਰ ਟਿਊਸ਼ਨ ਵੀ ਜਾਣਾ।
ਕਿਉਂ ਜਾਣਾ ਓਏ?
ਕਿਉਂ ਜਾਣਾ ਓਏ?
ਅੱਜ ਤਾਂ ਟਿਊਸ਼ਨ ਤੋਂ ਛੁੱਟੀ।
ਚਲੋ ਬਾਏ ਬਾਏ ਕਰ ਦੋ ਸਾਰਿਆਂ ਨੂੰ। Bye bye.
Bye bye ਸਾਰਿਆਂ ਨੂੰ।
Good night. ਹੁਣ ਅਸੀਂ ਸੌਂਦੇ ਆ।
ਅਸੀਂ ਸੌਂਦੇ ਆ।
ਕੱਲ ਨੂੰ ਮਿਲਾਂਗੇ।
ਕੱਲ ਨੂੰ ਮਿਲਾਂਗੇ।
ਚਲੋ ਛੱਡੋ, ਮੇਰੀ ਬਾਂਹ ਦੁਖਣ ਲੱਗ ਗਈ।
ਵੀਰਾ, ਮੇਰਾ।